ਦੀਆਂ।
ਸਵੇਰੇ ਤਕਰੀਬਨ ਸਾਢੇ ਪੰਜ ਚਾਰ ਵਜੇ ਦੇ ਕਰੀਬ ਇਹਨਾਂ ਦੀ ਛੱਤ ਡਿੱਗੀ ਆ, ਠੀਕ ਹੈ ਜੀ। ਔਰ ਇਹਨਾਂ ਪਰਿਵਾਰ ਨੂੰ ਤੇ ਪਤਾ ਹੀ ਨਹੀਂ ਲੱਗਾ, ਸਾਰੇ ਪਿੰਡ ਨੇ ਰਲ ਕੇ ਛੱਤ ਦੇ ਥੱਲਿਓਂ ਪਰਿਵਾਰ ਨੂੰ ਕੱਢਿਆ ਵਾ, ਠੀਕ ਹੈ ਜੀ।
ਹੂੰ
ਔਰ ਪਰਿਵਾਰ ਨੂੰ ਕੱਢਣ ਤੋਂ ਬਾਅਦ ਹੀ ਸਿਟੀ ਹਸਪਤਾਲ ਲੈ ਕੇ ਗਏ, ਉਸ ਤੋਂ ਬਾਅਦ ਇੱਧਰ ਲੈ ਕੇ ਆਏ ਆ।
ਹੂੰ
ਇਹਨਾਂ ਨੇ ਬਿਲਕੁਲ ਡੈਥ ਹੋ ਗਈ।
ਕੌਣ ਕੌਣ ਜੀ ਪਰਿਵਾਰ ਵਿੱਚ ਜਿਹਨਾਂ ਦੀ ਡੈਥ ਹੋਈ ਹੈ?
ਪੰਜ ਪੰਜ ਪਰਿਵਾਰ ਦੇ ਮੈਂਬਰ ਸੀ ਜੀ।
ਕੌਣ ਕੌਣ ਜੀ? ਲੜਕੀ, ਲੜਕਾ, ਬੋਲਾ ਹੂੰ
ਦੋ ਬੇਟੇ ਸੀ, ਇੱਕ ਬੇਟੀ ਸੀ, ਦੋਨੋਂ ਜੀ ਆ।
ਪਤਾ ਨਹੀਂ ਲੱਗਾ ਜੀ ਰਾਤ ਕਿਹੜੇ ਵੇਲੇ ਡਿੱਗੀ ਹੈਗੀ, ਅਸੀਂ ਤੇ ਦਿਨੇ ਆ ਕੇ ਵੇਖਿਆ।
ਹਾਂਜੀ, ਤੇ ਕੌਣ ਸੀ ਘਰ ਘਰ ਚ?
ਪੰਜ ਦੇ ਪੰਜ ਪਰਿਵਾਰ ਦੇ ਮੈਂਬਰ ਸਾਰੇ ਹੀ।
ਤੁਹਾਡੇ ਭਰਾ ਸੀ? ਕੌਣ ਕੌਣ ਮੈਂਬਰ ਦੱਸੋ?
ਹਾਂਜੀ, ਭਰਾ ਸੀ ਮੇਰਾ।
ਕੀ ਨਾਂ ਸੀ ਉਹਨਾਂ ਦਾ?
ਗੁਰਵਿੰਦਰ ਸਿੰਘ।
ਤੇ ਉਹਨਾਂ ਦੀ ਪਤਨੀ ਸੀ?
ਪਤਨੀ ਵੀ ਨਾਲ ਤੇ ਤਿੰਨ ਬੱਚੇ।
ਅੱਛਾ ਜੀ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਛੱਤ ਡਿੱਗੀ ਆ, ਹਾਦਸਾ ਵਾਪਰਿਆ ਹਸਪਤਾਲ ਸਾਰੇ ਇਕੱਠੇ ਆਪਾਂ?
ਇਧਰਲੇ ਪਾਸੇ ਉਹ ਅ- ਅਲੱਗ ਸਾਈਡ ਤੇ ਰਹਿੰਦੇ ਸੀਗੇ, ਉਧਰਲੇ ਪਾਸਿਓਂ ਫੋਨ ਗਿਆ ਛੋਟੇ ਭਰਾ ਦੇ ਘਰ ਦੀ ਦਾ।
ਅੱਛਾ ਜੀ। ਹੂੰ ਹੂੰ।
ਕਰਕੇ ਉਹ ਜਿਹੜਾ ਛੱਤ ਜਿਹੜੀ ਡਿੱਗ ਪਈ ਹੈ, ਜਿਸ ਕਾਰਨ ਛੱਤ ਡਿੱਗਣ ਦੇ ਨਾਲ ਜਿਹੜੇ ਗੁਰ- ਗੋਵਿੰਦਰ ਸਿੰਘ ਤੇ ਇਹਦੀ ਮਿਸਿਜ ਤੇ ਇਹਦੇ ਦੋ ਲੜਕੇ ਤੇ ਇੱਕ ਲੜਕੀ, ਇਹਨਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ। ਤੇ ਇਹਨਾਂ ਨੂੰ ਅਸੀਂ ਇੱਥੇ ਹਸਪੀਟਲ ਲਿਆਂਦਾ ਸੀ। ਇਹਦੇ ਡਾ- ਡਾਕਟਰ ਸਾਹਿਬ ਨੇ ਇਹਨਾਂ ਨੂੰ ਡੈੱਡ ਘੋਸ਼ਿਤ ਕੀਤਾ ਹੂੰ। ਉਹਨਾਂ ਨੇ ਤੇ ਵਾਰਸਾਂ ਨੇ ਜਿਹੜੀ ਹੈ ਇਹਨੂੰ ਇਹਨਾਂ ਦੇ ਡੈੱਡ ਬੋਡੀ ਇਹਨਾਂ ਨੇ ਕਰ ਦਿੱਤੀ ਹੈ ਵੀ ਕਾਰਵਾਈ ਹੁਣ ਦੇਖਦੇ ਹਾਂ, ਜੇ ਕੋਈ ਇਹ ਕਾਰਵਾਈ ਕਰਾਉਣਾ ਚਾਹੁੰਦੇ ਤੇ ਅਸੀਂ ਬਣਦੀ ਲੋੜ ਅਨੁਸਾਰ ਕਾਰਵਾਈ ਕਰਾਂਗੇ। ਤੇ ਇਹਦੇ ਜਿਹੜੇ ਬੱਚੇ ਆ ਜਿਹੜੀ ਉਹਨਾਂ ਦੀ ਜਿਹੜੀ ਉਮਰ ਹੈ ਸਤਾਰਾਂ ਤੋਂ ਲੈ ਕੇ ਬਾਈ ਸਾਲ ਦੇ ਵਿੱਚ ਨੇ, ਤੇ ਜਿਹੜੇ ਦੋਨੋਂ ਮੀਆਂ ਬੀਬੀ ਆ ਇਹਨਾਂ ਦੀ ਪੰਤਾਲੀ ਸਾਲ ਦੇ ਕਰੀਬ ਇਹਨਾਂ ਦੀ ਏਜ, ਐਸਸੀ ਕਾਸਟ ਨੂੰ ਬਿਲੋਂਗ ਕਰਦੇ ਆ ਜੀ।
ਸਰ, ਇਹ ਟੋਟਲ ਪੰਜ ਮੌਤਾਂ ਹੋਈਆਂ?
ਟੋਟਲ ਪੰਜ ਮੌਤਾਂ ਹੋ ਗਈਆਂ।
ਸਮਾਂ ਕਿੰਨੇ ਕੁ ਵਜੇ ਦਾ?
ਸਮਾਂ ਸਾਨੂੰ ਹੁਣ ਤਕਰੀਬਨ ਇਨਫੋਰਮੇਸ਼ਨ ਮਿਲੀ ਹੈ, ਅਸੀਂ ਵੀ ਹੁਣ ਮੈਂ ਮੌਕੇ ਤੋਂ ਜਾ ਕੇ ਆਇਆ, ਹੁਣ ਮੈਂ ਹਸਪੀਟਲ ਆ ਗਿਆ।
ਠੀਕ ਹੈ।
ਬਾਕੀ ਦੇਖਦੇ ਆ ਇਹ ਕੀ ਆਪਣਾ ਸਟੇਟਮੈਂਟ ਵਗੈਰਾ ਲਿਖਾਉਂਦੇ ਆ।